ਇਹਦੇ ਵੀ ਜਿਹੜਾ ਕੀਤਾ ਉਹਨੂੰ ਪਤਾ ਕੀ ਹਿਸਾਬ ਕਿਤਾਬ ਹੈ। ਸਾਡੇ ਕੋਈ ਵੱਸ ਦੀ ਗੱਲ ਨਹੀਂ ਰਹਿ ਗਈ। ਕੀ ਕਰਦਾ ਕਈ ਵਾਰਾਂ ਵੀ ਛੱਡ ਕੇ ਚੱਲ ਜੀਏ। ਜਿਹੜੇ ਕੰਮ ਕਰਨ ਦੇ ਨਹੀਂ ਡੰਗਰ ਵੱਛੇ ਲਈ, ਜਿਹੜਾ ਸਾਡਾ ਵਹਿਣਾ ਹੀ ਕੱਖ ਨਹੀਂ ਤੇ ਨਹੀਂ ਇਹ ਜੀ ਪੈਲੀ ਨੂੰ ਕੀ ਕਰਨਾ। ਨਾ ਸਾਡੇ ਕੋਈ ਗੌਰਮੈਂਟ ਸੁਣਦੀ ਆ। ਵੋਟਾਂ ਵਾਰੀ ਇੱਥੇ ਵੀ ਇਕੱਠੇ ਹੋਏ ਸੀ। ਕਿੰਨੇ ਪਿੰਡ ਇਹਨੂੰ ਜਿੱਤਾ ਜਿੱਧਰ ਨੂੰ ਜਾਂਦਾ ਜਿਤਾ ਦਿੰਦਾ, ਪਰ ਇਹ ਮੁੜ ਕੇ ਬਾਅਦ ਚ ਕੋਈ ਵੜਦਾ ਨਹੀਂ। ਜਿਹੜੀਆਂ ਜ਼ਮੀਨਾਂ ਉਹ ਐਵੇਂ ਗੱਲਾਂ ਹੀ ਆ। ਸਾਨੂੰ ਕਣਕ ਵੀ ਦੀ ਆਸ ਵੀ ਨਹੀਂ ਹੋਣਾ ਰਹਿ ਗਈ ਤਾਂ। ਜਦੋਂ ਕਣਕ ਦੀ ਆਸ ਤਾਂ ਨਹੀਂ ਹੈਗੀ, ਇਹਨੇ ਵੱਜਣਾ ਨਹੀਂ, ਖਾਲੀ ਖਾਲੀ ਹੋਣੀ ਨਹੀਂ। ਤੇ ਆਸ ਊਸ ਇੱਥੇ ਕਾਹੇ ਚੀਜ਼ ਦੀ ਨਹੀਂ।
ਪੱਕਾ ਹੱਲ ਕੀ ਸਮਝਦੇ ਹੋ, ਕੀ ਅਜਿਹਾ ਕੰਮ ਕਰੇ ਸਰਕਾਰ?
ਪੱਕਾ ਹੱਲ ਇਹਦਾ ਇਹੋ ਹੀ ਆ ਵੀ ਜਦੋਂ ਇਹ ਪੁਲ ਬੰਨ੍ਹਦੇ ਸੀ, ਪੁਲ ਨਾ ਬੰਨ੍ਹਦੇ, ਉਹਨੂੰ ਉੱਥੇ ਕਰ ਦਿੰਦੇ ਪਰਲੇ ਦਰਿਆ ਨਾਲ। ਇਹ ਦੋ ਦਰਿਆ ਵਾ, ਇਹਨੂੰ ਇੱਕ ਦਰਿਆ ਹੀ ਕਰ ਦਿੰਦੇ।
ਹੂੰ ਹੂੰ
ਇਹ ਛੋਟਾ ਦਰਿਆ ਵਾ, ਇਹ ਛੋਟੇ ਦੇ ਵਿੱਚ ਹੀ ਇਹ ਤੇ ਡੁੱਬਦਾ ਵੀ ਰੋਜ਼।
ਹੂੰ ਦੁੱਧ ਲੈ ਕੇ ਚੱਲਿਆ ਬਾਪੂ ਹੁਣ? ਹੈ ਬਾਪੂ, ਦੁੱਧ ਲੈ ਕੇ ਚੱਲੇ ਦੁੱਧ
ਦੁੱਧ ਪਾਉਣ ਆਏ ਦੁੱਧ ਨੂੰ।
ਡੈਰੀ ਤੇ? ਅੱਛਾ, ਉਰੀ ਆਊਗਾ ਦੁੱਧ ਹੀ?
ਹਾਂ, ਉਹ ਆਉਂਦਾ ਦੁੱਧ ਵਿੱਚ ਆ ਗਿਆ।
ਅੱਛਾ, ਦੁੱਧ ਲੈ ਕੇ ਆਏ ਹੋ ਹੈਂ। ਬੜਾ ਔਖਾ ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰੋ।
ਇਹ ਵੇਖੋ,
ਹਰ ਵਾਰ ਆ 23 ਚ ਵੀ ਆਏ ਸੀ ਬਾਪੂ ਹਨਾ? 23 ਚ ਵੀ ਆਏ ਸੀ ਪਾਣੀ।
ਇਹ ਤੇ ਸਾਡੇ ਪੈਲੀ 'ਚ ਟੁੱਟਾ ਸੀਗਾ, ਇਹ ਤੇ ਪੈਲੀ ਬਣੀ ਨਹੀਂ ਪੂਰੀ।
ਅੱਛਾ ਅੱਛਾ, ਹਜੇ ਤਾਂ ਉਹ ਮਤਲਬ ਉਹੀ ਨਹੀਂ ਤਿਆਰ ਹੋਈ ਸੀ।
ਉਹ ਪਈ ਉਤਰਾ ਹਾਂ, ਤਿਆਰ ਹੀ ਨਹੀਂ ਹੋਈ, ਰੇਤਾ ਭਰੀ।
ਅੱਛਾ, ਦੁਬਾਰੇ ਫੇਰ ਆ ਗਿਆ।
ਹਾਂ, ਦੁਬਾਰਾ।